ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਮਲਕੀਤ ਸਿੰਘ ਕਾਹਲੋਂ ਦੁਆਰਾ ਲਿਖੀ ਗਈ ਕਹਾਣੀ ਪੈੜਾਂ ਦੇ ਪਰਛਾਵੇਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਡੀ ਗ੍ਰੈਜੂਏਸ਼ਨ ਦਾ ਆਖਰੀ ਸਾਲ ਸੀ। ਮਾਂ ਬੋਲੀ ਨਾਲ ਤਾਂ ਮੇਰਾ ਬਚਪਨ ਤੋਂ ਲਗਾਅ ਸੀ। ਇਸੇ ਕਾਰਨ ਮੈਂ ਉਚੇਰੀ ਪੜ੍ਹਾਈ ਵਿੱਚ ਪੰਜਾਬੀ ਵਿਸ਼ਾ ਵੀ ਲਿਆ ਸੀ। ਉਸ ਦਿਨ ਸਾਡੇ ਪੰਜਾਬੀ ਦੇ ਪ੍ਰੋਫੈਸਰ ਨੰਦਾ ਨੇ ਸਾਰਾ ਪੀਰੀਅਡ ਆਪਣੇ ਜਾਂ ਪਰਿਵਾਰ ਦੀਆਂ ਹੱਡ ਬੀਤੀਆਂ ਨੂੰ ਰੌਚਕ ਬਣਾ ਕੇ ਦੱਸਣ ਦੀ ਲੋੜ ਉੱਤੇ ਲਾ ਦਿੱਤਾ। ਉਹਨਾਂ ਸਾਰੇ ਵਿਦਿਆਰਥੀਆਂ ਨੂੰ ਆਪਣੀ ਯਾਦ ਵਿਚਲੀਆਂ ਘਟਨਾਵਾਂ 'ਚੋਂ ਕੋਈ ਇੱਕ ਕਹਾਣੀ ਦੇ ਰੂਪ ਵਿੱਚ ਲਿਖਣ ਲਈ ਕਿਹਾ। ਉਹਨਾਂ ਸਾਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ। ਹੌਸਲਾ ਅਫਜ਼ਾਈ ਵਜੋਂ ਉਹਨਾਂ ਕਹਿ ਦਿੱਤਾ ਕਿ ਸਭ ਤੋਂ ਚੰਗੀਆਂ ਦੋ ਕਹਾਣੀਆਂ ਕਲਾਸ ਵਿੱਚ ਪੜ੍ਹ ਕੇ ਸੁਣਾਈਆਂ ਜਾਣਗੀਆਂ। ਉਹਨਾਂ ਆਪਣੇ ਮਨ ਦੀ ਇਹ ਗੱਲ ਉਸੇ ਦਿਨ ਸਪਸ਼ਟ ਕੀਤੀ ਕਿ ਜੇ ਪੰਜਾਬੀ ਨਾਲ ਗ੍ਰੈਜੂਏਸ਼ਨ ਕਰਨ ਵਾਲੇ ਉਸਦੇ ਵਿਦਿਆਰਥੀਆਂ 'ਚੋਂ ਵੀਹ ਫੀਸਦ ਵੀ ਕੁਝ ਲਿਖਣ ਲੱਗ ਪੈਣ ਤਾਂ ਉਸ ਨੂੰ ਤਸੱਲੀ ਹੋਏਗੀ ਕਿ ਆਪਣੀ ਮਾਂ ਬੋਲੀ ਲਈ ਕੁਝ ਕਰਦਾ ਰਿਹਾ। ਮੇਰੇ ਮਨ ਵਿੱਚ ਇੰਜ ਦੀ ਚੇਗਨ ਪਹਿਲਾਂ ਤੋਂ ਸੁਲਗਦੀ ਸੀ। ਉਸ ਤੋਂ ਅਗਲੇ ਦੋ ਦਿਨ ਮੈਂ ਬੀਤੀਆਂ ਘਟਨਾਵਾਂ ਦੀ ਚੋਣ ਕਰਦਿਆਂ ਲੰਘਾ ਦਿੱਤੀ। ਤੀਜੇ ਦਿਨ ਕਾਲਜ ਸਟਾਫ 'ਚੋਂ ਕਿਸੇ ਦੀ ਮੌਤ ਹੋਣ ਕਾਰਨ ਕਾਲਜ ਵਿੱਚ ਛੁੱਟੀ ਹੋ ਗਈ ਤੇ ਨਾਲ ਐਤਵਾਰ ਰਲ ਗਿਆ। ਮੈਂ ਆਪਣੇ ਮਨ ਨਾਲ ਤੈਅ ਕਰ ਲਿਆ ਕਿ ਦੋਹੇਂ ਦਿਨ ਕਹਾਣੀ ਰਚਨਾ 'ਤੇ ਲਾਵਾਂਗਾ ਤੇ ਅਗਲੇ ਹਫ਼ਤੇ ਪ੍ਰੋਫੈਸਰ ਨੰਦਾ ਦੇ ਮੂਹਰੇ ਕਹਾਣੀ ਰੱਖਣ ਦੀ ਪਹਿਲ ਕਰਾਂਗਾ। ਮਨ ਵਿੱਚ ਭਰੋਸਾ ਬਣਾ ਕੇ ਮੈਂ ਬਿਸਤਰੇ 'ਤੇ ਪੈਂਦਿਆਂ ਹੀ ਰਜ਼ਾਈ ਲਪੇਟ ਲਈ। ਉਸ ਦਿਨ ਠੰਡ ਕਾਫੀ ਸੀ ਤੇ ਰਾਤ ਵੀ ਕਾਫੀ ਹੋ ਚੁੱਕੀ ਸੀ। ਮਸੀਂ ਦੋ ਤਿੰਨ ਘੰਟੇ ਲੰਘੇ ਹੋਣਗੇ, ਮੈਂ ਕਿਸੇ ਡੂੰਘੇ ਸੁਪਨੇ ਵਿੱਚੋਂ ਜਾਗਿਆ। ਮੇਰੀ ਨਾਨੀ ਨੇ ਉਹ ਗੱਲ ਕਈ ਵਾਰ ਸੁਣਾਈ ਸੀ ਕਿ ਕਿਸੇ ਨਿੱਕੀ ਜਿਹੀ ਗੱਲ ਨੇ ਕਿਵੇਂ ਸਾਡਾ ਘਰ ਉਜਾੜਨੋਂ ਬਚਾ ਲਿਆ ਸੀ। ਉਸੇ ਘਟਨਾ ਦੀ ਰੀਲ ਮੇਰੇ ਸੁਪਨੇ ਵਿੱਚ ਚੱਲ ਪਈ ਸੀ ਉਸ ਦਿਨ। ਨੀਂਦ ਨਾਲ ਭਰੀਆਂ ਮੇਰੀਆਂ ਅੱਖਾਂ ਤਰੋ-ਤਾਜ਼ਾ ਹੋ ਗਈਆਂ। ਮੇਰੀਆਂ ਅੱਖਾਂ ਮੂਹਰੇ ਪ੍ਰੋਫੈਸਰ ਨੰਦਾ ਉਹ ਕਹਾਣੀ ਪੜ੍ਹਦੇ ਦਿਸਣ ਲੱਗ ਪਏ, ਜਿਸ ਦੇ ਪਹਿਲੇ ਸਫ਼ੇ ਉੱਤੇ ਮੇਰਾ ਨਾਂ ਲਿਖਿਆ ਹੋਇਆ ਸੀ। ਜਮਾਤ ਦੇ ਸ਼ਰਾਰਤੀਆਂ ਸਮੇਤ ਸਾਰੇ ਜਮਾਤੀਆਂ ਦੀਆਂ ਅੱਖਾਂ ਪ੍ਰੋਫੈਸਰ ਨੰਦਾ ਨਾਲ ਜੁੜੀਆਂ ਹੋਈਆਂ ਸਨ। ਥੋੜ੍ਹੀ ਦੇਰ ਬਾਅਦ ਜਦ ਆਪਣੇ ਆਪ ਵਿੱਚ ਆਇਆ ਤਾਂ ਮੈਂ ਰਜ਼ਾਈ ਥੋੜ੍ਹੀ ਪੈਰਾਂ ਵੱਲ ਖਿਸਕਾ ਕੇ ਕਮਰੇ ਦੀ ਖਿੜਕੀ 'ਚੋਂ ਵੇਖਿਆ। ਮੰਮੀ ਡੈਡੀ ਦੇ ਕਮਰੇ 'ਚ ਕਦੇ-ਕਦੇ ਘੁਰਾੜਿਆਂ ਦੀ ਆਵਾਜ਼ ਆ ਰਹੀ ਸੀ। ਸ਼ਾਂਤੀ ਪਸਰੀ ਪਈ ਸੀ ਆਸੇ-ਪਾਸੇ। ਵਿੱਚ ਵਾਰ ਗਲੀ 'ਚੋਂ ਕੁੱਤੇ ਦੀ ਭੌਂਕਣ ਦੀ ਆਵਾਜ਼ ਆ ਜਾਂਦੀ ਸੀ। ਨਾਨੀ ਕਿਹਾ ਕਰਦੀ ਸੀ, ਪੁੱਤ, ਕੀਤੇ ਜਾਣ ਵਾਲੇ ਕੰਮ ਉਸੇ ਵੇਲੇ ਕਰ ਲੈਣਾ ਸਿਆਣਪ ਹੁੰਦੀ ਆ। ਰਜਾਈ ਪਾਸੇ ਕਰਕੇ ਉੱਠਿਆ, ਲਾਈਟ ਜਗਾਈ, ਆਲੇ ਦੁਆਲੇ ਝਾਕਿਆ, ਕਮਰੇ ਦੀ ਕੰਧ 'ਤੇ ਲੱਗੀ ਨਾਨੇ ਤੇ ਨਾਨੀ ਦੀ ਫੋਟੋ ਵੱਲ ਹੱਥ ਜੋੜ ਕੇ ਸਤਿਕਾਰ ਪ੍ਰਗਟਾਇਆ ਤੇ ਟੇਢਾ ਜਿਹਾ ਹੋਇਆ ਹਾਰ ਸਿੱਧਾ ਕੀਤਾ। ਸੁੱਕੇ ਫੁੱਲਾਂ ਨੂੰ ਲੱਗੇ ਹੱਥਾਂ 'ਚੋਂ ਖੁਸ਼ਬੂ ਆਉਂਦੀ ਜਾਪੀ। ਜਨਵਰੀ ਦੀ ਠਰੀ ਹੋਈ ਰਾਤ ਚੰਗੀ ਚੰਗੀ ਲੱਗਣ ਲੱਗੀ। ਕਮਰਾ ਨਿੱਘਾ ਨਿੱਘਾ ਜਾਪਣ ਲੱਗਾ। ਕੰਬਲ ਦੀ ਬੁੱਕਲ ਮਾਰੀ ਤੇ ਕਾਪੀ ਪੈਨ ਫੜ ਕੇ ਬੈਠਣ ਵਾਲੀ ਕੁਰਸੀ ਹਲਕੇ ਹਲਕੇ ਮੇਜ਼ ਹੇਠੋਂ ਬਾਹਰ ਨੂੰ ਖਿਸਕਾਈ।
ਸ਼ਾਇਦ ਮਨ 'ਚ ਆਇਆ ਹੋਏ ਕਿ ਘਰੀਚ ਦੀ ਆਵਾਜ਼ ਨਾਲ ਮੰਮੀ ਡੈਡੀ ਨਾ ਜਾਗ ਪੈਣ। ਕਾਪੀ ਦੇ ਵਰਕਿਆਂ ਉੱਤੇ ਪੈਨ ਤੇਜ਼ੀ ਨਾਲ ਚੱਲਣ ਲੱਗਾ ਤੇ ਸੁਪਨੇ ਦੇ ਦ੍ਰਿਸ਼ ਲਿਖ-ਲਿਖ ਕੇ ਵਰਕੇ ਭਰੀ ਜਾ ਰਿਹਾ ਸਾਂ। ਆਲੇ ਦੁਆਲੇ ਘਰਾਂ 'ਚੋਂ ਕੁੱਕੜ ਦੀਆਂ ਬਾਂਗ ਸ਼ੁਰੂ ਹੋਣ ਤੋਂ ਕੁਝ ਮਿੰਟ ਪਹਿਲਾਂ ਮੈਂ ਸਾਰੇ ਸੁਪਨੇ ਨੂੰ ਅੱਖਰਾਂ ਵਿੱਚ ਸਮੇਟ ਲਿਆ ਸੀ। ਵੱਖਰੇ ਤਰ੍ਹਾਂ ਦੇ ਚਾਅ ਨਾਲ ਮੇਰਾ ਮਨ ਭਰਿਆ ਪਿਆ ਸੀ। ਕਾਗਜ਼ਾਂ ਉੱਤੇ ਸਫ਼ਾ ਨੰਬਰ ਲਾ ਕੇ ਸਟੈਂਪਲ ਕਰ ਦਿੱਤੇ। ਇੱਕ ਵਾਰ ਫਿਰ ਪੜ੍ਹਨ ਦਾ ਮਨ ਕੀਤਾ, ਪਰ ਮੰਮੀ ਦੇ ਉੱਠਣ ਤੋਂ ਪਹਿਲਾਂ ਥੋੜ੍ਹਾ ਸੌਣ ਦੇ ਖਿਆਲ ਨਾਲ ਬਿਸਤਰੇ 'ਚ ਜਾ ਪਿਆ। ਦਿਨ ਕਾਫੀ ਚੜ੍ਹ ਆਇਆ ਸੀ ਜਦ ਮੰਮੀ ਨੇ ਜਗਾਇਆ। ਮਾਵਾਂ ਤੋਂ ਅੱਖਾਂ ਦੀ ਲਾਲਗੀ ਗੁੱਝੀ ਥੋੜ੍ਹਾ ਰਹਿ ਸਕਦੀ ਆ। ਮੈਂ ਬਹਾਨਾ ਮਾਰਿਆ, ਮੰਮੀ ਰਾਤੀਂ ਨਾਵਲ ਪੜ੍ਹਦਿਆਂ ਦੇਰ ਹੋ ਗਈ। ਮੈਂ ਭੁੱਲ ਹੀ ਗਿਆ ਕਿ ਜੇ ਮੰਮੀ ਨੇ ਨਾਵਲ ਦਾ ਨਾਂ ਪੁੱਛ ਲਿਆ ਜਾਂ ਆਪ ਪੜ੍ਹਨ ਲਈ ਮੰਗ ਲਿਆ ਤਾਂ ਕੀ ਕਹਾਂਗਾ। ਰਾਤੋਂ ਰਾਤ ਕੌਣ ਲੈ ਗਿਆ? ਉਸ ਦਿਨ ਡੈਡੀ ਨੇ ਕਣਕ ਨੂੰ ਪਹਿਲਾਂ ਪਾਣੀ ਲਗਾਉਣ ਜਾਣਾ ਸੀ। ਪਿੰਡਾਂ ਵਿੱਚ ਕਿਹਾ ਜਾਂਦਾ ਕਿ ਪਹਿਲੇ ਪਾਣੀ ਤੋਂ ਬਾਅਦ ਕਣਕ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੰਦੀ ਆ। ਪਹਿਲੇ ਪਾਣੀ ਮੌਕੇ ਖੁਸ਼ੀ ਮਨਾਉਣ ਦਾ ਰਿਵਾਜ ਸਾਡੇ ਪਿੰਡਾਂ ਵਿੱਚ ਅਜੇ ਤੱਕ ਵੀ ਹੈਗਾ। ਮੰਮੀ ਨੇ ਕੜਾਹ ਪ੍ਰਸ਼ਾਦ ਬਣਾਇਆ ਤੇ ਪਾਠ ਕਰਕੇ ਸਾਰਿਆਂ ਨੂੰ ਵੰਡਣ ਤੋਂ ਬਾਅਦ ਡੈਡੀ ਨੂੰ ਖੇਤਾਂ ਵੱਲ ਜਾਣ ਦਿੱਤਾ ਸੀ। ਉਸ ਦਿਨ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਐਵੇਂ ਨਹੀਂ ਅਖਬਾਰਾਂ ਵਿੱਚ ਲਿਖਿਆ ਹੁੰਦਾ, ਕਿਸਾਨਾਂ ਦੇ ਪੁੱਤਾਂ ਵਾਂਗੂੰ ਪਾਲੀ ਫਸਲ। ਮੰਮੀ ਨੇ ਮੈਨੂੰ ਡੈਡੀ ਦੇ ਨਾਲ ਰੋਹੀ ਵਾਲੇ ਚੱਕ ਨੂੰ ਜਾਣ ਲਈ ਕਿਹਾ। ਡੈਡੀ ਤੋਂ ਕਹੀ ਫੜ ਕੇ ਮੈਂ ਆਪਣੇ ਮੋਢੇ ਤੇ ਰੱਖੀ ਤੇ ਅੱਗੇ ਅੱਗੇ ਤੁਰ ਪਿਆ। ਪੁੱਤ ਦਾ ਮੂਹਰੇ ਲੱਗਣਾ ਡੈਡੀ ਨੂੰ ਕਿੰਨਾ ਚੰਗਾ ਲੱਗਾ ਸੀ, ਇਹ ਅਗਲੇ ਦਿਨ ਮੰਮੀ ਨੇ ਮੈਨੂੰ ਦੱਸਿਆ। ਉਸ ਮਹੀਨੇ ਸਾਡੇ ਵਾਲੇ ਬਿਜਲੀ ਫੀਡਰ ਦੀ ਵਾਰੀ ਦਿਨ ਦੀ ਸੀ, ਨਹੀਂ ਤਾਂ ਠਰੀਆਂ ਰਾਤਾਂ ਨੂੰ ਪਾਣੀ ਵਿੱਚ ਵੜ ਕੇ ਨੱਕੇ ਮੋੜਨੇ ਸੁਖਾਲੇ ਨਹੀਂ ਹੁੰਦੇ। ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਤੇ ਵੀ ਪੈਰ ਆ ਜਾਂਦੇ ਨੇ ਕਿਸਾਨਾਂ ਦੇ। ਆਪਣੇ ਪਰਿਵਾਰ ਦੀ ਹੱਡਬੀਤੀ ਲਿਖਣ ਕਰਕੇ ਮੇਰੇ ਪੈਰ ਭੁੰਜੇ ਨਹੀਂ ਸੀ ਲੱਗ ਰਹੇ ਉਸ ਦਿਨ। ਪਹਿਲਾਂ ਖੇਤ ਭਰਨ ਤੋਂ ਬਾਅਦ ਮੈਂ ਡੈਡੀ ਨੂੰ ਅਗਲਾ ਗੇੜਾ ਪੁੱਛ ਲੈਂਦਾ ਰਿਹਾ। ਦੁਪਹਿਰ ਦੀ ਰੋਟੀ ਮੰਮੀ ਖੇਤਾਂ ਵਿੱਚ ਲੈ ਆਈ ਸੀ। ਅੱਠ ਘੰਟਿਆਂ ਦੀ ਵਾਰੀ ਵਿੱਚ ਅਸੀਂ ਤਿੰਨ ਖੇਤ ਸਿੱਜ ਲਏ ਸਨ। ਸ਼ਾਮ ਨੂੰ ਘਰ ਆ ਕੇ ਮੈਂ ਰਾਤ ਵਾਲੀ ਲਿਖਤ ਨੂੰ ਸੋਧ ਲਿਆ ਤੇ ਗਲਤੀਆਂ ਠੀਕ ਕਰਕੇ ਨਵੇਂ ਸਿਰਿਓਂ ਲਿਖ ਕੇ ਫਾਈਲ ਵਿੱਚ ਟਿਕਾ ਲਿਆ। ਸੋਮਵਾਰ ਕਾਲਜ ਜਾਣ ਦਾ ਚਾਅ ਪਹਿਲਾਂ ਤੋਂ ਕੁਝ ਵੱਖਰਾ ਸੀ। ਪੰਜਾਬੀ ਦੇ ਪੰਜਵੇਂ ਪੀਰੀਅਡ ਦੀ ਉਡੀਕ ਬੇਸਬਰੀ ਨਾਲ ਰਹੀ। ਜਿਵੇਂ ਹੀ ਪ੍ਰੋਫੈਸਰ ਨੰਦਾ ਕਮਰੇ ਵਿੱਚ ਆਏ, ਮੈਂ ਫਾਈਲ ਉਹਨਾਂ ਮੂਹਰੇ ਜਾ ਰੱਖੀ। ਪ੍ਰੋਫੈਸਰ ਨੰਦਾ ਦੀ ਉਹ ਟੇਢੀ ਜਿਹੀ ਪਰ ਵਿਸ਼ਵਾਸ ਭਰੀ ਤੱਕਣੀ ਅੱਜ ਵੀ ਯਾਦ ਹੈ। ਮੇਰੇ ਲਈ ਕਿੰਨੀ ਵੱਡੀ ਬਿਨ ਸ਼ਬਦੀ ਸ਼ਾਬਾਸ਼ ਸੀ ਉਹ। ਜਾਣ ਲੱਗਿਆ ਪ੍ਰੋਫੈਸਰ ਹੋਰਾਂ ਮੇਰੀ ਫਾਈਲ ਆਪਣੇ ਰਜਿਸਟਰ ਵਿੱਚ ਰੱਖ ਲਈ। ਹਫ਼ਤੇ ਦੇ ਦਿੱਤੇ ਸਮੇਂ ਵਿੱਚ ਦੋ ਦਿਨ ਬਾਕੀ ਸਨ। ਆਖਰੀ ਦਿਨ ਪੰਜ ਹੋਰਾਂ ਨੇ ਲਿਖਤਾਂ ਦੇ ਦਿੱਤੀਆਂ।
ਪ੍ਰੋਫੈਸਰ ਨੰਦਾ ਹੈਰਾਨ ਸਨ ਕਿ ਚੌਵੀ ਵਿੱਚੋਂ ਸਿਰਫ ਸੱਤ ਵਿਦਿਆਰਥੀ ਹੀ ਨੇ ਕੁਝ ਲਿਖਿਆ ਸੀ। ਉਹਨਾਂ ਸਾਰੀਆਂ ਲਿਖਤਾਂ ਪੜ੍ਹ ਕੇ ਤੇ ਮਿਆਰੀ ਅੰਕ ਲਾ ਕੇ ਸੋਮਵਾਰ ਨੂੰ ਲੈ ਕੇ ਆਉਣ ਬਾਰੇ ਕਿਹਾ। ਮੇਰੇ ਲਈ ਉਡੀਕ ਲੰਮੀ ਹੋ ਕੇ ਸੋਮਵਾਰ ਆਇਆ। ਪ੍ਰੋਫੈਸਰ ਨੰਦਾ ਅੰਦਰ ਆਏ। ਅਸੀਂ ਖੜ੍ਹੇ ਹੋ ਕੇ ਸਤਿਕਾਰ ਦਿੱਤਾ। ਉਹਨਾਂ ਰਜਿਸਟਰ ਵਿੱਚੋਂ ਦੋ ਫਾਈਲਾਂ ਕੱਢ ਕੇ ਮੇਜ਼ 'ਤੇ ਟਿਕਾਈਆਂ। ਕਹਿੰਦੇ, ਇਹੀ ਦੋ ਲਿਖਤਾਂ ਨੇ ਜੋ ਮੈਨੂੰ ਚੰਗੀਆਂ ਲੱਗੀਆਂ। ਬਾਕੀਆਂ ਨੂੰ ਲਿਖਾਰੀ ਬਣਨ ਲਈ ਬਹੁਤ ਕੁਝ ਸਿੱਖਣਾ ਪੈਣਾ। ਪਹਿਲਾਂ ਉਹਨਾਂ ਦੂਜੇ ਨੰਬਰ ਵਾਲੀ ਕਹਾਣੀ ਪੜ੍ਹਨੀ ਸ਼ੁਰੂ ਕੀਤੀ, ਜੋ ਸ਼ਹਿਰ ਵਿੱਚ ਆਪਣੀ ਮਾਸੀ ਕੋਲ ਰਹਿ ਕੇ ਪੜ੍ਹਦੇ ਪ੍ਰਦੁਮਨ ਦੀ ਸੀ। ਮੈਂ ਉਸ ਵਿੱਚ ਵਰਤੇ ਸ਼ਬਦਾਂ ਨੂੰ ਆਪਣੇ ਸ਼ਬਦਾਂ ਨਾਲ ਮਿਲਾ ਕੇ ਪਰਖਦਾ ਰਿਹਾ। ਮਨ ਵਿੱਚ ਇਹੀ ਕਸ਼ਮਕਸ਼ ਚੱਲਦੀ ਰਹੀ ਕਿ ਜਾਂ ਤਾਂ ਮੈਂ ਫਸਟ ਹੋਵਾਂਗਾ ਜਾਂ ਫਿਰ ਜ਼ੀਰੋ। ਸੱਤ ਕੁ ਮਿੰਟ ਲੰਘੇ, ਪ੍ਰਦੁਮਨ ਦੀ ਕਹਾਣੀ ਪੜ੍ਹਦਿਆਂ ਸਾਡੇ ਵਿੱਚੋਂ ਕਈਆਂ ਨੇ ਤਾੜੀਆਂ ਮਾਰੀਆਂ ਤੇ ਕਈਆਂ ਸਿਰ ਹਿਲਾ ਕੇ ਸਾਰ ਦਿੱਤਾ। ਜਿਵੇਂ ਹੀ ਪ੍ਰੋਫੈਸਰ ਨੰਦਾ ਨੇ ਦੂਜੀ ਫਾਈਲ ਖੋਲ੍ਹੀ, ਮੇਰੇ ਸਾਹ ਸੁੱਤੇ ਗਏ। ਪੜ੍ਹਨ ਤੋਂ ਪਹਿਲਾਂ ਉਹਨਾਂ ਕਿਹਾ, ਇਹ ਲਿਖਤ ਪੜ੍ਹ ਕੇ ਮੈਨੂੰ ਤਸੱਲੀ ਹੋਈ ਆ ਕਿ ਕਿਸੇ ਨੂੰ ਤਾਂ ਲਿਖਣ ਦੀ ਚੇਟਕ ਲਾਉਣ ਵਿੱਚ ਸਫਲ ਹੋਇਆ ਹਾਂ। ਮੇਰੇ ਨਾਂ ਲਏ ਬਗੈਰ ਉਹ ਪੜ੍ਹਨ ਲੱਗੇ। ਆਪਣੀ ਲਿਖਤ ਦੀ ਪਹਿਲੀ ਲਾਈਨ ਸੁਣ ਕੇ ਮਨ ਕਰੇ ਡੈਸਕ ਤੋਂ ਛਾਲ ਮਾਰ ਕੇ ਭੰਗੜਾ ਪਾਵਾਂ, ਪਰ ਮੈਂ ਇਕਾਗਰਤਾ ਨਾਲ ਸੁਣਨ ਲੱਗ ਪਿਆ। ਆਪਣੀ ਲਿਖਤ ਕਿਸੇ ਹੋਰ ਦੇ ਮੂੰਹੋਂ ਸੁਣਨ ਵਿੱਚ ਕਿੰਨਾ ਮਜ਼ਾ ਹੁੰਦਾ, ਇਸ ਦਾ ਪਹਿਲਾ ਅਹਿਸਾਸ ਮੈਨੂੰ ਉਸ ਦਿਨ ਹੋਇਆ। ਪ੍ਰੋਫੈਸਰ ਨੰਦਾ ਨੇ ਪਹਿਲੀ ਲਾਈਨ ਫਿਰ ਦੁਹਰਾਉਂਦੇ ਹੋਏ ਪੜ੍ਹਨਾ ਸ਼ੁਰੂ ਕੀਤਾ। ਮੇਰੇ ਡੈਡੀ ਵੱਡੇ ਸਾਰੇ ਕਿਸਾਨ ਪਰਿਵਾਰ ਵਿੱਚ ਮਾਪਿਆਂ ਦੇ ਪਲੇਠੇ ਪੁੱਤਰ ਹਨ ਤੇ ਆਰਥਿਕ ਤੰਗੀਆਂ ਕਾਰਨ ਉਹ ਪੜ੍ਹਾਈ ਪੱਖੋਂ ਦਸਵੀਂ ਵਿੱਚੋਂ ਹਟਾ ਲਏ ਗਏ ਸੀ। ਸਰੀਰਕ ਪੱਖੋਂ ਉਹ ਹੁਣ ਵੀ ਨਰੋਏ ਤੇ ਤਕੜੇ ਹਨ। ਸ਼ਾਇਦ ਇਸੇ ਕਰਕੇ ਉਹਨਾਂ ਨੂੰ ਸਕੂਲੋਂ ਹਟਾ ਕੇ ਖੇਤੀ ਲਾ ਲਿਆ ਹੋਊ। ਸੁਣੀਦਾ ਕਿ ਉਦੋਂ ਮੇਰੀ ਦਾਦੀ ਦਾ ਸੁਭਾਅ ਸਨਕੀ ਜਿਹਾ ਤੇ ਦਾਦਾ ਜੀ ਗੁੱਸੇਖੋਰ ਸਨ। ਦਾਦੀ ਦੱਸਦੇ ਸੀ ਕਿ ਉਮਰ ਦੇ ਵੀਹਵਿਆਂ ਵਿੱਚ ਪੈਰ ਧਰੀਦਿਆਂ ਹੀ ਡੈਡੀ ਲਈ ਰਿਸ਼ਤੇ ਆਉਣ ਲੱਗ ਪਏ ਸਨ। ਉਦੋਂ ਪਿੰਡਾਂ ਵਾਲੇ ਮੁੰਡਿਆਂ ਦੇ ਰਿਸ਼ਤੇ ਲਈ ਜ਼ਮੀਨ ਕਿੰਨੀ ਆ ਵਾਲਾ ਸਵਾਲ ਅਹਿਮ ਹੁੰਦਾ ਸੀ। ਸਾਡੇ ਕੋਲ ਗੁਜ਼ਾਰੇ ਜੋਗੀ ਸਮਝੀ ਜਾਂਦੀ ਜ਼ਮੀਨ ਹੈਗੀ ਸੀ। ਨਾਨੀ ਦੱਸਦੇ ਹੁੰਦੇ ਸੀ ਕਿ ਡੈਡੀ ਲਾਗਲੇ ਸ਼ਹਿਰੋਂ ਕਿਸੇ ਕਰਿਆਨੇ ਵਾਲੀ ਦੁਕਾਨ ਤੋਂ ਸਮਾਨ ਲੈਂਦਿਆਂ ਉਹਨਾਂ ਦੀ ਨਜ਼ਰ ਚੜ੍ਹੀ ਸੀ। ਕਰਿਆਨੇ ਵਾਲੇ ਤੋਂ ਹੀ ਮੁੰਡੇ ਦੀ ਪਹਿਚਾਣ ਪੁੱਛ ਕੇ ਉਹਨਾਂ ਕਿਸੇ ਰਾਹੀਂ ਰਿਸ਼ਤੇ ਦੀ ਗੱਲ ਤੋਰ ਲਈ। ਮੇਰੇ ਦਾਦਾ ਦਾਦੀ ਨੇ ਮੰਮੀ ਨੂੰ ਮਿਲਦੇ ਸਾਰ ਪਸੰਦ ਕਰ ਲਿਆ ਸੀ ਤੇ ਰਿਸ਼ਤਾ ਪੱਕਾ ਕਰਕੇ ਘਰ ਮੁੜੇ ਸੀ। ਡੈਡੀ ਨੂੰ ਕਿਸੇ ਨੇ ਪੁੱਛਿਆ ਵੀ ਨਾ ਕਿ ਤੇਰੀ ਜ਼ਿੰਦਗੀ ਦਾ ਫੈਸਲਾ ਕਰਨ ਲੱਗੇ ਆਂ। ਡੈਡੀ ਮਾਪਿਆਂ ਦੇ ਆਗਿਆਕਾਰ ਪੁੱਤਰ ਸਨ। ਉਹਨਾਂ ਬਿਨਾਂ ਕੁਝ ਬੋਲੇ ਝੋਲੀ ਸ਼ਗਨ ਪਵਾ ਕੇ ਛੁਹਾਰਾ ਮੂੰਹ ਲਵਾ ਲਿਆ। ਉਦੋਂ ਆਹ ਮੋਬਾਈਲ ਫੋਨ ਅਜੇ ਨਹੀਂ ਸੀ ਆਏ। ਬਹੁਤੀ ਗੱਲਬਾਤ ਮਿਲ ਬੈਠ ਕੇ ਜਾਂ ਕਿਸੇ ਵਿਚੋਲੇ ਰਾਹੀਂ ਹੀ ਹੁੰਦੀ ਸੀ। ਚਿੱਠੀ ਪੱਤਰੀ ਕਰਨ ਵਾਲੇ ਨਾ ਤਾਂ ਮੇਰੇ ਦਾਦਕੇ ਸਨ ਤੇ ਨਾ ਹੀ ਨਾਨਕੇ। ਰਿਸ਼ਤੇ ਤੋਂ ਬਾਅਦ ਸੋਹਣੀ ਸੰਭਾਲਦਿਆਂ ਹੀ ਮੰਮੀ ਡੈਡੀ ਦਾ ਵਿਆਹ ਹੋ ਗਿਆ ਸੀ। ਨਾਨੀ ਦੱਸਦੇ ਸੀ ਕਿ ਵਿਆਹ ਤੋਂ ਤਿੰਨ ਚਾਰ ਮਹੀਨੇ ਬਾਅਦ ਤੱਕ ਸਾਰਾ ਕੁਝ ਠੀਕ ਠਾਕ ਚੱਲਦਾ ਰਿਹਾ, ਪਰ ਜਿਵੇਂ ਜਿਵੇਂ ਮੌਸਮ ਵਿੱਚ ਗਰਮੀ ਆਉਣ ਲੱਗੀ, ਤਿਵੇਂ ਤਿਵੇਂ ਕੁੜਮਾਂ ਦਾ ਵਤੀਰਾ ਵਧਣ ਲੱਗ ਪਿਆ। ਉਹ ਮੰਮੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ। ਆਨੇ ਬਹਾਨੇ ਚੋਪਵੇਂ ਤਾਨੇ ਦੇਣ ਲੱਗ ਪਏ। ਭੁੱਖਿਆਂ ਨਾਲ ਵਾਹ ਪੈ ਗਿਆ।
ਗੱਲਾਂ ਲੁਕੋ ਕੇ ਵਿਆਹ ਕਰਤਾ ਵਰਗੇ ਕਈ ਮਿਹਣੇ ਮੰਮੀ ਨੂੰ ਦਿੱਤੇ ਜਾਣ ਲੱਗੇ। ਸਾਧੂ ਸੁਭਾਅ ਵਾਲੇ ਡੈਡੀ ਸਾਰਾ ਕੁਝ ਸੁਣ ਕੇ ਗੁੱਸਾ ਅੰਦਰ ਹੀ ਅੰਦਰ ਪੀ ਜਾਂਦੇ। ਸ਼ਾਇਦ ਸੋਚਦੇ ਹੋਣਗੇ ਕਿ ਸਮਾਂ ਪੈ ਕੇ ਸਭ ਕੁਝ ਠੀਕ ਹੋ ਜੂ। ਵਿਸਾਖੀ ਵਿੱਚ ਕੁਝ ਦਿਨ ਰਹਿੰਦੇ ਸੀ ਜਦ ਮੇਰੀ ਦਾਦੀ ਨੇ ਮੰਮੀ ਨੂੰ ਡੰਡੇ ਨਾਲ ਕੁੱਟ ਸੁੱਟਿਆ। ਮੇਰੇ ਨਾਨਕੇ ਤਾਂ ਕੁੱਟ ਮਾਰ ਤੇ ਗਾਲੀ ਗਲੋਚ ਦਾ ਰਿਵਾਜ ਹੈ ਹੀ ਨਹੀਂ ਸੀ। ਗੁੱਸੇ ਵਿੱਚ ਆਏ ਮੰਮੀ ਜਿਸ ਹਾਲਤ ਵਿੱਚ ਸੀਗੇ ਉਵੇਂ ਹੀ ਬੱਸ ਚੜ੍ਹ ਕੇ ਪੇਕੇ ਪਹੁੰਚ ਗਏ। ਧੀ ਦੇ ਸਰੀਰ 'ਤੇ ਪਈ ਸੱਟਾਂ ਦੇ ਨੀਲ ਵੇਖ ਕੇ ਨਾਨੀ ਅੱਗ ਬਲਗੋਲਾ ਹੋ ਗਈ। ਧੀਆਂ ਦੇ ਇਹੋ ਜਿਹੇ ਦਰਦਾਂ ਦੇ ਅਹਿਸਾਸ ਕਾਰਨ ਹੀ ਸ਼ਾਇਦ ਲੋਕ ਧੀਆਂ ਜੰਮਣ ਤੋਂ ਡਰਦੇ ਨੇ। ਨਾਨਕਿਆਂ ਨੇ ਪਿੰਡ ਦੇ ਚਾਰ ਕੁ ਮੋਤਬਰ ਨਾਲ ਲਏ ਤੇ ਆ ਕੇ ਮੇਰੇ ਦਾਦਾ ਦਾਦੀ ਤੇ ਡੈਡੀ ਨੂੰ ਬਹਾ ਲਿਆ। ਇਹ ਕੁਝ ਮੰਨਣ ਦੀ ਥਾਂ ਉਲਟਾ ਉਹਨਾਂ ਨੂੰ ਹੀ ਪੈ ਗਏ। ਅਖੇ ਸੁਰਜੀਤ ਨੇ ਪੌੜੀਆਂ 'ਚੋਂ ਡਿੱਗ ਕੇ ਸੱਟਾਂ ਲਵਾਈਆਂ ਸੀ। ਉਹ ਤਾਂ ਡਾਕਟਰ ਕੋਲ ਲਿਜਾਣ ਤੋਂ ਔਖੀ ਹੋ ਕੇ ਸੱਸ ਤੋਂ ਬਾਹਰੀ ਹੋ ਕੇ ਪੇਕੇ ਭੱਜ ਗਈ ਸੀ। ਲੋਕਾਚਾਰੀ ਸੱਚੀ ਹੋਣ ਲਈ ਇਹ ਕਹਾਣੀ ਮੇਰੀ ਦਾਦੀ ਨੇ ਘੜੀ ਸੀ ਤੇ ਦਾਦਾ ਜੀ ਨੇ ਸੱਚ ਮੰਨ ਲਿਆ ਸੀ। ਪੰਚਾਇਤ ਵਿੱਚ ਉਹ ਇਸੇ ਗੱਲ 'ਤੇ ਜ਼ੋਰ ਦੇਈ ਜਾਣ, ਕਰਾਓ ਸੁਰਜੀਤ ਨੂੰ ਮੂੰਹ ਤੇ, ਇੰਜ ਨਹੀਂ ਹੋਇਆ। ਮੇਰੀ ਦਾਦੀ ਇਹਨਾਂ ਪੱਤਨਾਂ ਦੀ ਤਾਰੂ ਸੀ। ਉਸ ਨੂੰ ਧੱਕੇ ਨਾਲ ਆਪਣੀ ਗੱਲ ਅਗਲੇ ਦੇ ਮੂੰਹ ਵਿੱਚ ਪਾਉਣ ਦਾ ਵਾਲਾ ਆਉਂਦਾ ਸੀ। ਉਸ ਮੌਕੇ ਤਾਂ ਉਹਨਾਂ ਹਰਪਾਲ ਨੂੰ ਭੇਜਾਂਗੇ ਤੇ ਸੁਰਜੀਤ ਨੂੰ ਲੈ ਆਵੇਗਾ ਕਹਿ ਕੇ ਖਹਿੜਾ ਛੁਡਵਾ ਲਿਆ, ਪਰ ਗਿਆ ਕੋਈ ਨਾ। ਕੁਝ ਦਿਨ ਉਡੀਕ ਤੋਂ ਬਾਅਦ ਮੇਰੇ ਨਾਨਾ ਨਾਨੀ ਦੀ ਪਰੇਸ਼ਾਨੀ ਵਧਣ ਲੱਗੀ ਤਾਂ ਕਿਸੇ ਨੇ ਇਹ ਗੱਲ ਅਖਬਾਰ ਵਿੱਚ ਛਪਾਉਣ ਦੀ ਸਲਾਹ ਦਿੱਤੀ। ਪੁੱਛ ਪੁਛਾ ਕੇ ਨਾਨਾ ਨਾਨੀ ਤੇ ਮੰਮੀ ਅਖਬਾਰਾਂ ਦੇ ਰਿਪੋਰਟਰ ਕਰਨੈਲ ਸਿੰਘ ਨੂੰ ਮਿਲੇ ਤੇ ਆਪਣੀ ਸਮੱਸਿਆ ਦੱਸੀ। ਜੇਕਰ ਕੋਈ ਹੋਰ ਰਿਪੋਰਟਰ ਹੁੰਦਾ, ਜਿਵੇਂ ਕਿ ਬਹੁਤੇ ਖਬਰ ਬਣਾਉਣ ਦੇ ਚੱਕਰ ਵਿੱਚ ਕਰਦੇ ਨੇ, ਖਬਰ ਛਾਪ ਦਿੰਦਾ। ਪਰ ਕਰਨੈਲ ਸਿੰਘ ਨੇ ਸਾਰੀ ਗੱਲ ਸੁਣ ਕੇ ਸਲਾਹ ਦਿੱਤੀ ਕਿ ਖਬਰ ਛਪਣ ਨਾਲ ਦੁਵੱਲੀ ਤਲਖੀ ਵਧੇਗੀ, ਕੁੜੀ ਦੇ ਉਸ ਘਰ ਵਸਣ ਦੇ ਚਾਂਸ ਖਤਮ ਹੋ ਜਾਣਗੇ। ਉਸਨੇ ਸਮਝਾ ਕੇ ਇੰਜ ਦੇ ਕਾਫੀ ਮਾਮਲੇ ਸਮਾਂ ਪਾ ਕੇ ਹੱਲ ਹੋ ਜਾਂਦੇ ਨੇ, ਇਹਨਾਂ ਨੂੰ ਤੋਰ ਦਿੱਤਾ। ਉਸ ਵੇਲੇ ਤਾਂ ਨਾਨਾ ਨਾਨੀ ਨੂੰ ਬਹੁਤ ਬੁਰਾ ਲੱਗਾ ਕਿ ਖੌਰੇ ਰਿਪੋਰਟਰ ਨੇ ਸੇਵਾ ਪਾਣੀ ਖੂਹਨੋਂ ਖਬਰ ਛਪਣ ਤੋਂ ਟਾਲ ਦਿੱਤਾ। ਨਾਨਕਿਆਂ ਦੀ ਪਰੇਸ਼ਾਨੀ ਦਿਨ ਬ ਦਿਨ ਵਧਣ ਲੱਗੀ। ਇੰਜ ਦੇ ਹਾਲਾਤਾਂ ਵਿੱਚ ਬੰਦੇ ਦੀ ਸੋਚ ਆਪਣੇ ਤੱਕ ਸੀਮਤ ਹੋ ਕੇ ਰਹਿ ਜਾਂਦੀ ਆ। ਥੋੜ੍ਹੇ ਦਿਨਾਂ ਬਾਅਦ ਇੱਕ ਹੋਰ ਪੰਚਾਇਤ ਹੋਈ, ਜਿਸ ਵਿੱਚ ਮੰਮੀ ਨੂੰ ਵੀ ਲੈ ਕੇ ਗਏ। ਮੰਮੀ ਦੇ ਉੱਥੇ ਹੋਣ ਬਾਰੇ ਪਤਾ ਲੱਗਾ ਤਾਂ ਦਾਦੀ ਬਿਮਾਰ ਹੋਣ ਦਾ ਡਰਾਮਾ ਕਰਕੇ ਪੰਚਾਇਤ ਵਿੱਚ ਨਾ ਗਈ। ਉਸ ਦਿਨ ਵੀ ਗੱਲ ਕਿਸੇ ਤਨ ਪੱਤਰ ਨਾ ਲੱਗੀ। ਇੱਕ ਹੋਰ ਚਿੰਤਾ ਵੀ ਨਾਨੀ ਹੋਰਾਂ ਨੂੰ ਸਤਾ ਰਹੀ ਸੀ, ਇਸ ਲਈ ਉਹ ਕਾਹਲ ਕਰ ਰਹੇ ਸਨ। ਚੜ੍ਹਿਆ ਹਰ ਨਵਾਂ ਦਿਨ ਉਹਨਾਂ ਲਈ ਭਾਰੂ ਹੋ ਰਿਹਾ ਸੀ। ਕੁਝ ਦਿਨ ਉਡੀਕ ਕੇ ਨਾਨਾ ਜੀ ਆਪਣੀ ਸ਼ਿਕਾਇਤ ਲਿਖਵਾ ਕੇ ਥਾਣੇ ਦੇ ਆਏ। ਥਾਣੇਦਾਰ ਨੇ ਤੀਜੇ ਕੁ ਦਿਨ ਦੋਹਾਂ ਧਿਰਾਂ ਨੂੰ ਸੱਦ ਲਿਆ। ਥਾਣੇ ਵਿਚਲਾ ਬੋਹੜ ਦਾ ਰੁੱਖ ਗਰਮੀਆਂ ਵਿੱਚ ਉੱਥੋਂ ਦੇ ਪੁਲਿਸ ਵਾਲਿਆਂ ਨੂੰ ਬੜਾ ਰਾਸ ਆਉਂਦਾ ਸੀ।
ਉਸ ਦਿਨ ਵੀ ਥਾਣੇਦਾਰ ਨੇ ਬੋਹੜ ਹੇਠ ਆਪਣਾ ਦਫ਼ਤਰ ਲਾਇਆ ਹੋਇਆ ਸੀ। ਦੋਵੇਂ ਧਿਰਾਂ ਹਿਮਾਇਤੀਆਂ ਸਮੇਤ ਥਾਣੇ ਪਹੁੰਚੀਆਂ। ਥਾਣੇਦਾਰ ਨੇ ਦੋਹਾਂ ਧਿਰਾਂ ਨੂੰ ਮੂਹਰੇ ਲੱਗੇ ਬੈਂਚਾਂ 'ਤੇ ਬਿਠਾ ਲਿਆ ਤੇ ਵਾਰੀ-ਵਾਰੀ ਗੱਲ ਸੁਣਨ ਲੱਗਾ। ਨਾਨਾ ਜੀ ਕੁੜੀ ਦਾ ਵਸੇਵਾ ਚਾਹੁੰਦੇ ਸੀ, ਪਰ ਦਾਦਾ ਦਾਦੀ ਦੇ ਸਿਰ ਮੁੰਡੇ ਵਾਲੇ ਹਾਂ ਦਾ ਭੂਤ ਸਵਾਰ ਸੀ। ਗੱਲ ਕਿਸੇ ਪਾਸੇ ਨਹੀਂ ਸੀ ਲੱਗ ਰਹੀ। ਅਚਾਨਕ ਉਹੀ ਰਿਪੋਰਟਰ ਕਰਨੈਲ ਸਿੰਘ ਉੱਥੇ ਆ ਗਿਆ ਤੇ ਥਾਣੇਦਾਰ ਨੇ ਉਸ ਨੂੰ ਆਪਣੇ ਨਾਲ ਬਿਠਾ ਲਿਆ। ਨਾਨੀ ਤੋਂ ਉਦੋਂ ਵਾਲੀਆਂ ਗੱਲਾਂ ਸੁਣਨ ਕਰਕੇ ਮੇਰੇ ਮਨ ਵਿੱਚ ਰਿਪੋਰਟਰ ਕਰਨੈਲ ਸਿੰਘ ਨੂੰ ਮਿਲਣ ਦੀ ਤਾਂਘ ਸੀ। ਪਿਛਲੇ ਸਾਲ ਮਿਲਣ ਦਾ ਸਮਾਂ ਲੈ ਕੇ ਮੈਂ ਕਰਨੈਲ ਸਿੰਘ ਦੇ ਦਫ਼ਤਰ ਚਲਾ ਗਿਆ। ਆਪਣੀ ਪਹਿਚਾਣ ਤੇ ਮਿਲਣ ਦਾ ਕਾਰਨ ਮੈਂ ਫੋਨ 'ਤੇ ਦੱਸ ਦਿੱਤਾ ਸੀ। ਉਹਨਾਂ ਬਿਠਾਉਣ ਤੋਂ ਪਹਿਲਾਂ ਮੁਸਕਰਾਉਂਦੇ ਹੋਏ ਮੂੰਹ ਜਿਹੇ ਨਾਲ ਹੁੱਝ ਮਾਰ ਕੇ ਮਜ਼ਾਕ ਕੀਤਾ, ਉਹ ਗੱਲਾਂ ਤਾਂ ਕਾਕਾ ਤੂੰ ਖੁਦ ਵੀ ਸੁਣਦਾ ਹੀ ਰਿਹਾ ਹੋਣਾ ਜੋ ਥਾਣੇ ਬੈਠਿਆਂ ਹੋਈਆਂ ਸੀ। ਪਰ ਮੈਂ ਉਹਨਾਂ ਦੀ ਗੁੱਝੀ ਰਮਜ਼ ਸਮਝ ਨਾ ਸਕਿਆ ਤੇ ਕਿਹਾ, ਜੀ ਮੇਰਾ ਤਾਂ ਬਰਥ ਉਸ ਤੋਂ ਕੁਝ ਮਹੀਨੇ ਬਾਅਦ ਦਾ ਹੈ। ਤੇ ਉਹਨਾਂ ਨੇ ਬੋਹੜ ਹੇਠ ਹੋਏ ਸਮਝੌਤੇ ਵਾਲੀ ਗੱਲ ਤੋਰ ਲਈ। ਜਦ ਤੇਰੇ ਨਾਨਾ ਨਾਨੀ ਤੇ ਮੰਮੀ ਮੇਰੇ ਕੋਲ ਆਈ ਸੀ ਤਾਂ ਨਾਨੀ ਦੀ ਵੱਡੀ ਚਿੰਤਾ ਨਾ ਚਾਹੁੰਦੇ ਹੋਏ ਉਸ ਦੇ ਮੂੰਹੋਂ ਨਿਕਲ ਗਈ ਸੀ, ਜੀ ਇਸ ਦੇ ਤਾਂ ਪੈਰ ਭਾਰੀ। ਗੱਲ ਅਧੂਰੀ ਛੱਡ ਕੇ ਚੁੱਪ ਹਟਣ ਤੋਂ ਗੱਲ ਮੇਰੀ ਸਮਝ ਆ ਗਈ ਸੀ। ਜੇ ਮੈਂ ਵੀ ਆਪਣੇ ਵਿੱਚੋਂ ਬਹੁਤਿਆਂ ਵਾਂਗ ਸਮਝਦਾ ਤਾਂ ਇਹ ਆਮ ਵਰਗੀ ਖਬਰ ਸੀ ਜੋ ਛਪਵਾ ਦਿੰਦਾ। ਪਰ ਗੱਲ ਸੁਣ ਕੇ ਮੇਰੇ ਮਨ ਵਿੱਚ ਤੇਰੀ ਮੰਮੀ ਤੇ ਨਾਨਕਿਆਂ ਦੇ ਦਰਦ ਦੇ ਅਹਿਸਾਸ ਜਾਗ ਆਇਆ ਸੀ। ਇਸ ਲਈ ਮੈਂ ਗੱਲ ਨਾ ਵਧਾਉਣ ਦੀ ਸਲਾਹ ਦੇ ਕੇ ਤੋਰਿਆ ਸੀ। ਉਸ ਦਿਨ ਥਾਣੇਦਾਰ ਮੂਹਰੇ ਬਹੁਤੀਆਂ ਗੱਲਾਂ ਮੇਰੇ ਪਹੁੰਚਣ ਤੋਂ ਪਹਿਲਾਂ ਖਤਮ ਹੋ ਚੁੱਕੀਆਂ ਸੀ। ਮੇਰੇ ਪਹੁੰਚਣ ਤੱਕ ਤਾਂ ਗੱਲ ਛੱਡ ਛੁਡਾ ਤੱਕ ਪਹੁੰਚੀ ਹੋਈ ਸੀ। ਆਮ ਕਰਕੇ ਮੈਂ ਕਦੇ ਧਿਰ ਨਹੀਂ ਪੂਰਦਾ ਹੁੰਦਾ, ਪਰ ਉਸ ਦਿਨ ਪਤਾ ਨਹੀਂ ਮਨ ਵਿੱਚ ਕੀ ਆਇਆ, ਤੇਰੀ ਦਾਦੀ ਨੂੰ ਤੇਰੀ ਮੰਮੀ ਬਾਰੇ ਜ਼ਿਆਦਾ ਹੀ ਬੋਲਦਿਆਂ ਸੁਣ ਕੇ ਮੈਥੋਂ ਰਿਹਾ ਨਾ ਗਿਆ। ਮੈਂ ਉਸੇ ਨੂੰ ਸਵਾਲ ਕਰਤਾ, ਨੂੰਹ ਨੂੰ ਤਾਂ ਛੱਡ ਦਿਓਗੇ, ਪਰ ਉਸ ਨੰਨ੍ਹੀ ਜਾਨ ਨੂੰ ਪਾਲਣ ਦੀ ਜ਼ਿੰਮੇਵਾਰੀ ਕੌਣ ਲਊ ਜੋ ਤੁਹਾਡੇ ਖਾਨਦਾਨ ਦਾ ਖੂਨ ਆ? ਉਸ ਦੇ ਬਾਰੇ ਫੈਸਲਾ ਕਰਨ ਦਾ ਹੱਕ ਤੁਹਾਨੂੰ ਕਿਸ ਨੇ ਦਿੱਤਾ? ਮੇਰੀ ਗੱਲ ਸੁਣ ਕੇ ਉੱਥੇ ਚੁੱਪ ਛਾ ਗਈ ਸੀ। ਸਾਰਿਆਂ ਦੇ ਮੂੰਹ ਸੀਤੇ ਗਏ ਸੀ। ਆਪਸ ਵਿੱਚ ਕੁਸ਼ਰ ਮੁਸ਼ਰ ਹੋਣ ਲੱਗ ਪਈ ਸੀ। ਮੈਂ ਤੇ ਥਾਣੇਦਾਰ ਹੈਰਾਨ ਸੀ ਕਿ ਮੇਰੇ ਤੋਂ ਐਸਾ ਕੀ ਕਹਿ ਹੋ ਗਿਆ। ਅਸਲ ਵਿੱਚ ਤੁਹਾਡੇ ਪਿੰਡ ਦੀ ਕੋਈ ਕੁੜੀ ਤੇਰੇ ਨਾਨਕੇ ਪਿੰਡ ਵਿਆਹੀ ਹੋਈ ਸੀ। ਜਦ ਤੇਰੇ ਡੈਡੀ ਦੀ ਬਰਾਤ ਗਈ ਤਾਂ ਤੇਰੇ ਦਾਦੀ ਨੂੰ ਉਸ ਕੁੜੀ ਦੀ ਥਾਲੀ ਕੱਢਣੀ ਭੁੱਲ ਗਈ। ਕੁੜੀ ਦੇ ਮਨ ਵਿੱਚ ਤੁਹਾਡੇ ਟੱਬਰ ਨਾਲ ਰੰਜਿਸ਼ ਪੈਦਾ ਹੋ ਗਈ। ਹੋ ਸਕਦਾ ਕੁੜੀ ਨੂੰ ਸਹੁਰਿਆਂ ਨੇ ਪੇਕਿਆਂ ਨਾਲ ਜੋੜ ਕੇ ਤਾਨੇ ਵੀ ਮਾਰੇ ਹੋਣਗੇ। ਇਸੇ ਰੰਜਿਸ਼ ਤਹਿਤ ਉਸ ਕੁੜੀ ਨੇ ਤੁਹਾਡੇ ਘਰ ਲੜਾਈ ਪਵਾਉਣ ਦੀ ਸਕੀਮ ਘੜੀ ਤੇ ਕਿਸੇ ਰਾਹੀਂ ਤੇਰੀ ਦਾਦੀ ਦੇ ਕੰਨ ਫੂਕ ਭਰਵਾ ਦਿੱਤੀ ਕਿ ਤੁਹਾਡੀ ਨੂੰਹ ਦੇ ਬੱਚਾ ਨਹੀਂ ਹੋਣਾ। ਗੱਲ ਜੋੜ ਦਿੱਤੀ ਕਿ ਕੁੜੀ 'ਚ ਨੁਕਸ ਸੀ, ਤਾਈਓ ਮਕ ਤਾਈਓ ਮੰਗਣੀ ਤੋਂ ਬਾਅਦ ਛੇਤੀ ਵਿਆਹ ਨੂੰ ਜੋੜ ਦਿੱਤਾ ਸੀ ਮਾਪਿਆਂ ਨੇ। ਵਿਆਹ ਨੂੰ ਕੁਝ ਮਹੀਨੇ ਲੰਘ ਗਏ ਤਾਂ ਤੇਰੀ ਦਾਦੀ ਨੂੰ ਗੱਲ ਸੱਚੀ ਲੱਗਣ ਲੱਗੀ। ਹੁਣ ਤੱਕ ਤੈਨੂੰ ਪਤਾ ਲੱਗ ਗਿਆ ਹੋਊ ਕਿ ਬਜ਼ੁਰਗਾਂ ਨੂੰ ਪੋਤੇ ਪੋਤੀਆਂ ਧੀਆਂ ਪੁੱਤਾਂ ਤੋਂ ਵੱਧ ਪਿਆਰੇ ਹੁੰਦੇ ਨੇ। ਸੱਸ ਨੂੰ ਨੂੰਹ ਵਿਆਹ ਵਰਗੀ ਲੱਗਣ ਲੱਗ ਪਈ। ਉਹ ਹੋਰ ਹੋਰ ਤਾਨੇ ਤਾਂ ਦੇ ਦਿਆ ਕਰੇ, ਪਰ ਬੱਚੇ ਵਾਲੀ ਖਾਹਿਸ਼ ਨੂੰ ਜ਼ਬਾਨ 'ਤੇ ਨਾ ਆਉਣ ਦਿੰਦੀ। ਤੇਰੀ ਮੰਮੀ ਮਹੀਨਾ ਦੋ ਮਹੀਨੇ ਤਾਂ ਤਾਨੇ ਮਿਹਣੇ ਸੁਣਦੀ ਰਹੀ। ਅਖੀਰ ਉਸ ਦੇ ਸਬਰ ਦਾ ਪਿਆਲਾ ਉਛਲ ਪਿਆ ਤੇ ਸੱਸ ਨੂੰ ਕੋਈ ਜਵਾਬ ਦਿੱਤਾ। ਸੱਸ ਨੇ ਡੰਡਾ ਫੜਿਆ ਤੇ ਕੁੱਟ ਦਿੱਤਾ। ਗੁੱਸੇ ਵਿੱਚ ਕਿਹੜੀ ਥਾਂ ਕੁੱਤਾ ਵੇਖ ਕੇ ਮਾਰਿਆ ਜਾਂਦਾ। ਇਹ ਤਾਂ ਚੰਗਾ ਹੋਇਆ ਕਿ ਉਦੋਂ ਪੇਟ ਵਿੱਚ ਤੇਰਾ ਵਜੂਦ ਅਜੇ ਬਣਨਾ ਸ਼ੁਰੂ ਹੀ ਹੋਇਆ ਸੀ, ਨਹੀਂ ਤਾਂ। ਕਹਿੰਦਿਆਂ ਕਰਨੈਲ ਸਿੰਘ ਹੋਰੀਂ ਭਾਵੁਕ ਹੋ ਗਏ। ਉਹਨਾਂ ਮੇਜ਼ 'ਤੇ ਪਿਆ ਪਾਣੀ ਦਾ ਗਲਾਸ ਚੁੱਕ ਕੇ ਮੂੰਹ ਲਾਇਆ। ਥੋੜ੍ਹੀ ਦੇਰ ਬਾਅਦ ਆਪਣੇ ਆਪ ਵਿੱਚ ਆ ਕੇ ਉਹ ਅੱਗੇ ਸ਼ੁਰੂ ਹੋਏ। ਥਾਣੇ ਨਾਲ ਆਈ ਤੇਰੇ ਪਿੰਡ ਵਾਲਿਆਂ ਨੂੰ ਤੇਰੇ ਦਾਦਾ ਦਾਦੀ ਨੇ ਦੱਸਿਆ ਸੀ ਕੁੜੀ ਦੇ ਸਰੀਰ ਵਿੱਚ ਨੁਕਸ ਹੈ ਤੇ ਉਹ ਮਾਂ ਨਹੀਂ ਬਣ ਸਕਦੀ। ਦੋਸ਼ ਲਾਉਂਦੇ ਸੀ ਕਿ ਕੁੜੀ ਦੇ ਮਾਪਿਆਂ ਨੇ ਇਹ ਗੱਲ ਲੁਕੋ ਕੇ ਰਿਸ਼ਤਾ ਕੀਤਾ ਸੀ। ਮੇਰੇ ਮੂੰਹੋਂ ਗਰਭਵਤੀ ਵਾਲੀ ਗੱਲ ਨੇ ਤੇਰੇ ਦਾਦਾ ਦਾਦੀ ਸਮੇਤ ਸਭ ਨੂੰ ਹੈਰਾਨ ਕਰਤਾ ਸੀ। ਨਾਲ ਹੀ ਮੈਥੋਂ ਧਮਕੀ ਭਰੇ ਲਹਿਜ਼ੇ ਵਿੱਚ ਕਹਿ ਹੋ ਗਿਆ, ਤੁਹਾਨੂੰ ਉਸ ਨੰਨ੍ਹੀ ਜਾਨ ਬਾਰੇ ਫੈਸਲਾ ਕਰਨ ਦਾ ਹੱਕ ਕਿਸ ਨੇ ਦਿੱਤਾ? ਸ਼ੁਰੂ ਹੋਈ ਕੁਸ਼ਮੁਸ ਤੋਂ ਬਾਅਦ ਤੇਰੇ ਦਾਦਾ ਦਾਦੀ ਆਪਣੇ ਬੰਦਿਆਂ ਨੂੰ ਪਾਸੇ ਲੈ ਗਏ। ਬਾਤ ਤੋਂ ਬਣੇ ਬਤੰਗੜ ਦਾ ਸੱਚ ਸਭ ਦੇ ਸਾਹਮਣੇ ਸੀ। ਮਤਾ ਪਕਾ ਕੇ ਮੇਜ਼ ਵੱਲ ਆਉਂਦੇ ਸਾਰੇ ਹੱਸ ਰਹੇ ਸੀ। ਇੱਕ ਨੇ ਤਾਂ ਮੇਰੇ ਤੇ ਰਮਜ ਕੱਸ ਦਿੱਤੀ। ਕਹਿੰਦਾ, ਅੱਜ ਕੱਲ੍ਹ ਤਾਂ ਪੱਤਰਕਾਰਾਂ ਨੂੰ ਸੱਸ ਤੋਂ ਵੀ ਪਹਿਲਾਂ ਪਤਾ ਲੱਗ ਜਾਂਦਾ। ਮੈਂ ਉਸੇ ਵੇਲੇ ਖਬਰ ਵਾਲੀ ਗੱਲ ਦੱਸ ਕੇ ਉਹਨਾਂ ਦਾ ਵਹਿਮ ਦੂਰ ਕਰਤਾ। ਬੈਠਣ ਤੋਂ ਪਹਿਲਾਂ ਤੇਰੇ ਦਾਦਾ ਦਾਦੀ ਨੇ ਇੱਕ ਤਰ੍ਹਾਂ ਨਾਲ ਤੇਰੇ ਨਾਨਾ ਨਾਨੀ ਦੇ ਪੈਰ ਫੜ ਕੇ ਮਾਫ਼ੀ ਮੰਗ ਲਈ ਤੇ ਸੱਸ ਨੇ ਨੂੰਹ ਨੂੰ ਇੰਨੀ ਘੁੱਟ ਕੇ ਜੱਫੀ ਪਾਈ ਜਿੰਨਾ ਸ਼ਾਇਦ ਉਸਨੇ ਰਿਸ਼ਤੇ ਦੀ ਹਾਂ ਕਰਨ ਵੇਲੇ ਵੀ ਨਾ ਘੁੱਟਿਆ ਹੋਊ। ਮੇਰੇ ਬੈਠਿਆਂ ਬੈਠਿਆਂ ਲੱਡੂਆਂ ਦੇ ਡੱਬੇ ਆ ਗਏ। ਥਾਣੇ ਦੀ ਹਵਾ 'ਚੋਂ ਚੋਰਾਂ ਦੀਆਂ ਚੀਕਾਂ ਦੀ ਥਾਂ ਮਿੱਠੀ ਮਿੱਠੀ ਮਹਿਕ ਆਉਣ ਲੱਗ ਪਈ ਸੀ। ਬਾਅਦ ਵਿੱਚ ਮੈਨੂੰ ਪਤਾ ਲੱਗਾ ਸੀ ਕਿ ਉਸ ਤੋਂ ਬਾਅਦ ਤੇਰੇ ਡੈਡੀ ਦੀ ਸੋਚ ਹੀ ਬਦਲ ਗਈ ਸੀ। ਸੋਚ ਦੇ ਇਸੇ ਬਦਲਾਅ ਕਾਰਨ ਪਿੰਡ ਦੇ ਲੋਕ ਦੋ ਵਾਰੀ ਸਰਪੰਚੀ ਦਾ ਗੁਨਾਹ ਉਸ 'ਤੇ ਪਾਉਂਦੇ ਰਹੇ ਤੇ ਤੀਜੀ ਵਾਰ ਉਸਨੇ ਆਪ ਹੀ ਹੱਥ ਖੜ੍ਹੇ ਕੀਤੇ ਸੀ। ਬੇਸ਼ੱਕ ਉਸ ਫੈਸਲੇ ਦੀ ਅਖਬਾਰੀ ਖਬਰ ਤਾਂ ਨਹੀਂ ਸੀ ਬਣੀ, ਪਰ ਚਰਚਾ ਬਹੁਤ ਹੋਈ ਸੀ। ਉਸ ਤੋਂ ਕੁਝ ਮਹੀਨੇ ਬਾਅਦ ਤੇਰਾ ਜਨਮ ਹੋਇਆ ਸੀ। ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਉਦੋਂ ਤੋਂ ਅੱਜ ਤੱਕ ਤੁਹਾਡੇ ਘਰ ਵਾਲੇ ਖੁਸ਼ੀ ਗਮੀ ਮੌਕੇ ਮੈਨੂੰ ਸੱਦਣਾ ਨਹੀਂ ਭੁੱਲਦੇ। ਕਰਨੈਲ ਸਿੰਘ ਨੇ ਆਪਾਂ ਹੁਣ ਚੱਲੀਏ ਕਹਿ ਕੇ ਗੱਲ ਮੁਕਾਈ। ਕਿਸੇ ਨੂੰ ਮਿਲਣ ਜਾਣ ਦਾ ਸਮਾਂ ਹੋ ਗਿਆ ਸੀ ਉਹਨਾਂ ਦਾ। ਕੁਰਸੀ ਤੋਂ ਉੱਠੇ, ਨੋਟਬੁੱਕ ਤੇ ਪੱਤਰਕਾਰੀ ਵਾਲੇ ਹੋਰ ਸੰਦ ਫੜ ਕੇ ਬਾਹਰ ਨੂੰ ਤੁਰ ਪਏ। ਪਿੱਛੇ ਪਿੱਛੇ ਦਫ਼ਤਰ 'ਚੋਂ ਨਿਕਲਦਿਆਂ ਮੇਰੀ ਨਜ਼ਰ ਉਹਨਾਂ ਦੀਆਂ ਪੈੜਾਂ ਉੱਤੇ ਸੀ। ਉਹ ਪੈੜਾਂ ਜੋ ਸਰਗਰਮੀ ਫਰਸ਼ ਉੱਤੇ ਨਜ਼ਰ ਤਾਂ ਨਹੀਂ ਸੀ ਆ ਰਹੀਆਂ, ਪਰ ਉਹਨਾਂ ਦੀ ਹੋਂਦ ਦਾ ਪਰਛਾਵਾਂ ਮੇਰੇ ਮਨ ਵਿੱਚ ਡੂੰਘਾ ਉੱਕਰ ਗਿਆ ਸੀ। ਅਖੀਰ ਲਾਈਨ ਤੱਕ ਪਹੁੰਚਣ ਤੋਂ ਪਹਿਲਾਂ ਮੈਂ ਪ੍ਰੋਫੈਸਰ ਨੰਦਾ ਵੱਲ ਵੇਖਿਆ ਕਿ ਸੰਵੇਦਨਸ਼ੀਲਤਾ ਦਾ ਵੇਗ ਉਹਨਾਂ ਦੇ ਚਿਹਰੇ 'ਚੋਂ ਢਲਕਦਾ ਪਿਆ ਸੀ। ਆਵਾਜ਼ ਦੱਸ ਰਹੀ ਸੀ ਕਿ ਉਹ ਭਾਵੁਕਤਾ ਨੂੰ ਪਾਸੇ ਰੱਖਣ ਦਾ ਯਤਨ ਕਰਦਿਆਂ ਬੋਲ ਰਹੇ ਸਨ। ਆਖਰੀ ਲਾਈਨ ਪੜ੍ਹ ਕੇ ਮੈਨੂੰ ਆਪਣੇ ਕੋਲ ਸੱਦਣ ਦੀ ਬਜਾਏ ਫਾਈਲ ਮੇਜ਼ 'ਤੇ ਰੱਖ ਕੇ ਉਹ ਮੇਰੇ ਵੱਲ ਆਏ। ਮੈਂ ਸਮਝ ਗਿਆ ਸੀ ਤੇ ਖੜ੍ਹਾ ਹੋ ਗਿਆ। ਉਹਨਾਂ ਕਲਾਵੇ ਵਿੱਚ ਲੈ ਕੇ ਮੈਨੂੰ ਘੁੱਟਿਆ ਤੇ ਪਿੱਠ ਥਪਥਪਾ ਕੇ ਬਿਨਾਂ ਕੁਝ ਬੋਲੇ ਪਰਤ ਗਏ।
ਪਾਣੀ ਪੀ ਕੇ ਆਪਣੇ ਆਪ ਵਿੱਚ ਆ ਕੇ ਬੋਲੇ, ਅੱਜ ਮੈਂ ਫਖਰ ਨਾਲ ਕਹਿ ਸਕਦਾ ਹਾਂ ਕਿ ਮੇਰਾ ਇਸ ਕਲਾਸ ਨੂੰ ਪੜ੍ਹਾਉਣਾ ਸਾਰਥਕ ਹੋ ਗਿਆ। ਉਹਨਾਂ ਦਰਵਾਜ਼ੇ 'ਚੋਂ ਇਸ਼ਾਰਾ ਕਰਕੇ ਸੇਵਾਦਾਰ ਨੂੰ ਸੱਦਿਆ ਤੇ ਕਲਾਸ ਵਿੱਚ ਬੈਠੇ ਸਾਰੇ ਸਿਰਾਂ ਦੀ ਗਿਣਤੀ ਕਰਕੇ ਸੇਵਾਦਾਰ ਨੂੰ ਮੇਰੀ ਲਿਖਤ ਦੀਆਂ ਉਨੀਆਂ ਫੋਟੋ ਕਾਪੀਆਂ ਕਰਵਾਉਣ ਨੂੰ ਕਿਹਾ। ਪ੍ਰੋਫੈਸਰ ਨੰਦਾ ਨੇ ਸਾਰਿਆਂ ਨੂੰ ਕੋਲ ਸੱਦ ਸੱਦ ਕੇ ਕਾਪੀ ਦਿੱਤਿਆਂ ਉਹਨਾਂ ਦੇ ਕੰਨ ਵਿੱਚ ਕੀ ਕਿਹਾ, ਇਹ ਤਾਂ ਮੈਨੂੰ ਨਹੀਂ ਪਤਾ, ਪਰ ਮੇਰਾ ਨਾਮ ਜ਼ਰੂਰ ਪੈੜੂ ਪੈ ਗਿਆ। ਧੰਨਵਾਦ ਜੀ, ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।